ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਗਵੰਤ ਮਾਨ ਜੀ ਕਹਿੰਦੇ ਜਿਹੜਾ ਨਸ਼ੇ ਦੀ ਗੱਲ ਕਰੂਗਾ ਮੈਂ ਪਾਉਂਗਾ ਪਰਚਾ। ਭਗਵੰਤ ਮਾਨ ਜੀ, ਪਬਲਿਕ ਵੱਲੋਂ ਤੁਹਾਨੂੰ ਚੈਲੰਜ ਆ ਸਿੱਧਾ, ਲਿਖਤੀ ਰੂਪ ਦੇ ਵਿੱਚ ਕਰ ਲਓ, ਲਿਖਤੀ ਰੂਪ ਦੇ ਵਿੱਚ ਕੋਰਟ ਨੂੰ ਦਿਓ, ਸਰਕਾਰ ਨੂੰ ਤਲਾਸ਼ੀ ਕਰਾ ਲਓ, ਜਿਹਦੇ ਘਰੋਂ ਜ਼ਿਆਦਾ ਨਸ਼ਾ ਨਿਕਲਿਆ ਉਹਦੇ ਤੇ ਕੇਸ ਪਵਾਇਓ, ਆਪਦੇ ਆਪ ਨੂੰ ਵੀ ਕਰੋ ਸ਼ਾਮਲ। ਸਿਰੇ ਦੀ ਆਪ ਤਾਂ ਸਿਰੇ ਦੀ ਤੂੰ ਸ਼ਰਾਬ ਪੀਣਾ ਯਾਰ, ਤੇਰੀ ਹੱਦ ਹੋਈ ਪਈ ਆ, ਹੈ ਗੱਪ ਤੇ ਗੱਪ ਮਾਰੀ ਜਾਂਦਾ, ਕੋਈ ਜਨਤਾ ਦਾ ਸੋਚ ਲਾ ਬਈ। ਨੌਜਵਾਨ ਚਿੱਟੇ ਨਾਲ ਮਰੀ ਜਾਂਦੇ ਆ ਤੇ ਸਾਰਿਆਂ ਨੇ ਪ੍ਰੇਤ ਬਣ ਕੇ ਚੰਬੜਨਾ ਤੁਹਾਡੀ ਪੀੜ੍ਹੀ ਨੂੰ। ਪਾਪਾਂ ਬਾਝੋਂ ਰੋਇਆ ਨਹੀਂ ਤੇ ਮੋਇਆ ਸਾਰ ਨਾ ਜਾਈ, ਮੋਇਆ ਸਾਥ ਨਾ ਜਾਈ। ਕੁਛ ਨਹੀਂ ਜਾਣਾ ਨਾਲ, ਚੰਗਾ ਕਰਮ ਕਰ ਲਾ, ਕਰ ਲੇਗਾ ਤਾਂ ਗਾਂਹ ਨੂੰ ਤੈਨੂੰ ਬਣਾਉਣ ਦੀ ਝਾਕ ਹੈ ਤੇ ਨਹੀਂ ਚੱਲਦੀ। ਇੱਥੇ ਸਭ ਇੱਥੇ ਬੜੇ ਚੱਲ ਗਏ ਆ, ਆ ਆ ਕੇ ਬਹੁਤ ਗਏ ਆ ਇੱਥੋਂ। ਬਿਸਤਰਾ ਗੋਲ ਹੈ, ਸਾਡੀ ਤੇਰੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਪਰ ਜੇ ਤੂੰ ਪੰਜਾਬ ਦੇ ਲੋਕਾਂ ਦਾ ਧਿਆਨ ਨਹੀਂ ਕਰੇਗਾ, ਉਹ ਸਾਡਾ ਕੁਛ ਵੀ ਨਹੀਂ ਲੱਗਦਾ, ਕੋਈ ਵੀ ਨਹੀਂ ਲੱਗਦਾ। ਸਮਝਦੇ ਹੋ? ਨੌਜਵਾਨ ਰੋਜ਼ਾਨਾ ਮਰਦੇ ਆ, ਉਹਨਾਂ ਮਾਵਾਂ ਦੀ ਪੁੱਛ ਜਿਨ੍ਹਾਂ ਦੇ ਇਕੱਲੇ ਇਕੱਲੇ ਪੁੱਤ ਆ, ਗਲਤ ਰਾਹ ਪੈ ਗਏ, ਗਲਤ ਸੰਗਤ ਦੇ ਵਿੱਚ ਪੈ ਗਏ, ਪਰ ਉਹਨਾਂ ਨੂੰ ਰੋਕਣ ਵਾਲਾ ਕੋਈ ਵੀ ਨਹੀਂ ਪੈਦਾ ਹੋਇਆ। ਜੇ ਇਹ ਚਿੱਟਾ ਤੁਹਾਡੀ ਪੁਲਿਸ, ਤੁਹਾਡੇ ਮਹਿਕਮੇ, ਕਰਪਟ ਲੋਕ, ਚਾਹੇ ਅਕਾਲੀ ਚਾਹੇ ਕਾਂਗਰਸ ਵੇਲੇ ਸੀਗੇ, ਹੁਣ ਵੀ ਹੈਗੇ ਆ, ਇਹ ਲੋਕ ਜੇ ਚਿੱਟਾ ਨਾ ਪਹੁੰਚਾਉਣ ਲੋਕਾਂ ਤੱਕ ਤੇ ਲੋਕ ਮਰਦੇ ਨਹੀਂ। ਪਹੁੰਚਾਉਣ ਵਾਲੀ ਵੀ ਸਰਕਾਰ ਹੈ, ਮੁਲਾਜ਼ਮ ਹੈ, ਵਿਕਾਉਣ ਵਾਲੇ ਵੀ ਮੁਲਾਜ਼ਮ ਤੇ ਸਰਕਾਰ ਹੈ। ਹੁਣ ਅੱਗੇ ਸਮਾਂ ਪਤਾ ਨਹੀਂ ਕਿਹੋ ਜਿਹਾ ਆਉਣਾ, ਪਰ ਤੁਸੀਂ ਵੀ ਪਿਛਲੀਆਂ ਸਰਕਾਰਾਂ ਵਰਗੇ ਹੀ ਆ। ਅੱਗੇ ਨੂੰ ਝਾਕ ਨਾ ਕਰੋ, ਕਿਸੇ ਨੂੰ ਅੰਦਰ ਕਰ ਦਿਓ ਤੇ ਕਿਸੇ ਨੂੰ ਕੁਛ ਕਰ ਲਓ, ਸਰਕਾਰ ਨਹੀਂ ਤੁਹਾਡੀ ਬਣਦੀ, ਕਿਉਂਕਿ ਤੁਹਾਡੀ ਨੀਤੀ ਦੇ ਵਿੱਚ ਖੋਟ ਹੈ। ਠੀਕ ਹੈ ਦੋਸਤੋ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਸਮਝ ਗਏ ਹੋਵੋਗੇ ਸ਼ਾਇਦ ਤੁਸੀਂ, ਫਿਰ ਦੁਬਾਰਾ ਇੱਕ ਵਾਰੀ ਕਹਿ ਦੇਣਾ ਜਾਂਦਾ ਜਾਂਦਾ। ਭਗਵੰਤ ਮਾਨ ਜੀ ਕਹਿੰਦੇ ਅਸੀਂ ਨਸ਼ੇ ਨੂੰ ਤਰਜੀਹ ਨਹੀਂ ਦਿੰਦੇ। ਦੁਕਾਨਾਂ ਤੇ ਠੇਕੇ ਕੀ ਨਹੀਂ ਖੋਲ੍ਹੇ ਸੀ ਸ਼ਰਾਬ ਦੇ? ਵਧੀਆ ਤੋਂ ਵਧੀਆ ਸ਼ਰਾਬ ਕੌਣ ਪੀਂਦਾ? ਸਾਡੇ ਤਾਂ ਜਿਹੜੇ ਲੋਕ ਆ ਉਹ ਤਾਂ ਚਿੱਟਾ ਪੀ ਪੀ ਮਰੀ ਜਾਂਦੇ ਆ। ਜਿਹੜੀ ਲੋਕਾਂ ਨੂੰ ਬਚਾਉਣ ਵਾਲੀ ਚੀਜ਼ ਆ ਪੋਸਤ ਅਫੀਮ, ਉਹਨੂੰ ਤੂੰ ਕਹਿੰਦਾ ਨਸ਼ਾ ਹੈ, ਤੇ ਤੂੰ ਸ਼ਰਤ ਲਾ ਕੇ ਵਰਤ ਲਾ, ਤੇਰੀ ਕਪੈਸਿਟੀ ਨਾਲ ਤੂੰ ਸ਼ਰਾਬ ਪੀ ਲਾ ਤੇ ਅਸੀਂ ਆਪਦੀ ਕਪੈਸਿਟੀ ਨਾਲ ਪੋਸਤ ਅਫੀਮ ਖਾਂਦੇ ਆ। ਬੋਲ, ਕਰ ਕਬੂਲ ਚੈਲੰਜ। ਗੱਲੀਂ ਗਿਆਨ ਨਹੀਂ ਹੁੰਦਾ, ਕੁਛ ਪ੍ਰੀਖਿਆ ਕਰਨੀ ਪੈਂਦੀ ਹੈ।
ਮੈਂ ਫਿਰ ਕਹਿੰਦਾ, ਜੇ ਕਰ ਦੋ ਲਾਗੂ ਬਿਹਤਰ ਹੈ ਤੇ ਨਹੀਂ ਸਰਕਾਰ ਤੁਹਾਡੀ ਗਈ। ਅਸੀਂ ਪ੍ਰਚਾਰ ਹੀ ਅੱਜ ਤੋਂ ਇਹੀ ਕਰਾਂਗੇ ਕਿ ਅਜਿਹੀ ਸਰਕਾਰ ਜਿਹੜੀ ਪੰਜਾਬ ਦੀ ਨਹੀਂ ਬਣੀ, ਉਦੋਂ ਕੋਈ ਹੱਕ ਨਹੀਂ ਗਾ ਇੱਥੇ ਸੀਟ ਤੇ ਕੁਰਸੀ ਤੇ ਰਹਿਣ ਦਾ। ਅਕਾਲੀ ਆ ਜਾਣ, ਕਾਂਗਰਸੀ ਆ ਜਾਣ, ਕੋਈ ਡਰ ਨਹੀਂ, ਪਰ ਤੁਸੀਂ ਨਹੀਂ ਆਉਂਦੇ, ਕਿਉਂਕਿ ਤੁਸੀਂ ਵਾਅਦਾ ਖਿਲਾਫੀ ਕੀਤੀ। ਤੁਸੀਂ ਗੱਲ ਕੀਤੀ ਸੀ ਪੋਸਤ ਅਫੀਮ ਦੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਸੋਲ੍ਹਵੇਂ ਨੰਬਰ ਤੇ ਮਤਾ ਪਾਇਆ ਹੋਇਆ ਇਹ ਵੀ ਜਿਹੜੇ ਖਾਂਦੇ ਆ ਚਾਲੀ ਚਾਲੀ ਤੀਹ ਤੀਹ ਸਾਲਾਂ ਦੇ ਬਜ਼ੁਰਗ, ਉਹਨਾਂ ਨੂੰ ਕਾਰਡ ਬਣਾ ਕੇ ਦੇਵੇ ਸਰਕਾਰ। ਤੁਸੀਂ ਵੀ ਭੱਜਨੇ ਆ। ਚਲੋ ਠੀਕ ਆ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।